ਹਰ ਪਾਰ ਜੋ ਇੱਕ ਦਾ ਸਾਇਰ ਸਾਇਰ ਆਉਂਦੇ ਸਾਇਰ ਉਹ ਸਾਇਰ ਆਉਂਦੇ ਸਾਇਰ ਆਉਂਦੇ ਇੱਕ ਇਨਫੋਰਮੇਸ਼ਨ ਆਈ ਸੀ ਸਾਨੂੰ ਕਿ ਪੋਲੋ ਗਰਾਊਂਡ ਦੇ ਸਾਹਮਣੇ ਜਿਹੜਾ ਕੋਲੀ ਟੱਬ ਆਪੋਜ਼ਿਟ ਉੱਥੇ ਉੱਥੇ ਫਾਇਰਿੰਗ ਇਨਸੀਡੈਂਟ ਹੋਇਆ ਔਰ ਮੁੰਡੇ ਇੱਕ ਕਾਲੀ ਕਾਲੀ ਸਪਰਕ ਜਿਹੜਾ ਸਕੋਰਪੀਓ ਚੋਂ ਭੱਜ ਗਏ ਨੇ ਨਾਲ ਦੀ ਨਾਲ ਅਸੀਂ ਸਾਰੇ ਜਿਹੜੇ ਨੇ ਲੋਕਲ ਸਿਟੀ ਚ ਐਸ ਐਚਓ ਸਾਰੇ ਐਕਟੀਵੇਟ ਕਰਤੇ ਚੌਕੀ ਇੰਚਾਰਜ ਐਕਟੀਵੇਟ ਕਰਤੇ ਪੀਸੀਆਰ ਐਕਟਿਵ ਕਰਤਾ ਤਾਂ ਵਿਦਨ 1 ਘੰਟੇ ਤੋਂ ਪਹਿਲਾਂ ਪਹਿਲਾਂ ਹੀ ਉਹ ਜਿਹੜੇ ਨੇ ਦੋ ਮੁੰਡੇ ਸਾਨੂੰ ਅਸੀਂ ਰਾਉਂਡ ਅਪ ਕਰ ਲਏ ਔਰ ਉਹ ਗੱਡੀ ਵੀ ਰਿਕਵਰ ਕਰ ਲਈ ਐਂਡ ਵੈਪਨ ਵੀ ਰਿਕਵਰ ਕਰ ਲਿਆ ਤਾਂ ਉਹਨਾਂ ਚੋਂ ਇੱਕ ਮੁੰਡਾ ਬਰਨਾਲੇ ਦਾ ਇੱਕ ਮੁੰਡਾ ਪਟਿਆਲੇ ਦਾ ਇਹਦੇ ਚੋ ਮੇਨ ਗੱਲ ਇਹ ਦੱਸਣ ਵਾਲੀ ਹੈ ਵੀ ਕੋਈ ਗੈਂਗ ਵਾਰ ਜਾਂ ਕੋਈ ਆਪਸ ਚ ਕੋਈ ਵਾਰ ਜਾਂ ਕੋਈ ਆਪਸ ਚ ਨਹੀਂ ਲੜੇ ਇਹ ਤਾਂ ਉੱਥੇ ਸਡਨ ਮੌਕੇ ਤੇ ਬੈਠ ਕੇ ਆਰਗੂਮੈਂਟ ਹੋ ਗਿਆ ਕਿਸੇ ਗੱਲ ਨੂੰ ਲੈ ਕੇ ਤੇ ਇਹਨਾਂ ਨੇ ਫਾਇਰ ਕਰਤੇ ਹੁਣ ਪਰਚਾ ਦਰਜ ਕਰਕੇ ਤਫਤੀਸ਼ ਕਰਾਂਗੇ ਤੇ ਨਾਲੇ ਇਹ ਦੇਖਾਂਗੇ ਕਿ ਇਹ ਜਿਹੜੇ ਬੰਦੇ ਨੇ ਇੱਕ ਪਹਿਲਾਂ ਕਿਸੇ ਕ੍ਰਿਮੀਨਲ ਐਕਟੀਵਿਟੀ ਵਿੱਚ ਇਨਵੋਲਵ ਤਾਂ ਨਹੀਂ ਤੇ ਜਿਹੜਾ ਵੈਪਨ ਇਹਨਾਂ ਦਾ ਲਾਇਸੈਂਸੀ ਵੈਪਨ ਹੈ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਬੜੀ ਇਸ ਵਿੱਚ ਹੋਜੀ ਢਾਬੇ ਵਾਲਾ ਹੋਈ ਕਿ ਆਮ ਵਿੱਚ ਆ ਇਹਨਾਂ ਦੀ ਢਾਬੇ ਵਾਲਿਆਂ ਨਾਲ ਕਹਾ ਸੁਣੀ ਹੋਈ ਹੈ ਹਾਲੇ ਤੱਕ ਤੇ ਜਾਣਕਾਰੀ ਇਹੀ ਹੈ ਔਰ ਬਾਕੀ ਸਾਰਾ ਕੁਝ ਜਿਹੜਾ ਬਾਅਦ ਚ ਜਦੋਂ ਹੁਣ ਪੁੱਛ ਕੇ ਚੋਏਗੀ ਤੇ ਪੁਲਿਸ ਕਸਟਡੀ ਚ ਹੋਣਗੇ ਸਾਰੀ ਗੱਲ ਪੁੱਛ ਲਾਂਗੇ ਮੇਰੇ ਕਰਨੀ ਅਸੀਂ ਪਾਰਟੀ ਕਰ ਰਿਹਾ ਸੀ ਕਿ ਮੈਂ ਤਾਂ ਸੱਚੇ ਤਰ੍ਹਾਂ ਤੁਹਾਨੂੰ ਹੀ ਜਿਵੇਂ ਇੱਕ ਮੁੰ ਤੇ ਗੱਡੀ ਵੀ ਰਾਉਂਡ ਅਪ ਹੋ ਗਈ ਆ ਸਾਰੀ ਤੇ ਹੁਣ ਸਾਰੀ ਚੈੱਕ ਕਰਾਂਗੇ ਕਿ ਕਿਉਂ ਆਏ ਕੀ ਗੱਲ ਹੋਈ ਕਿਸ ਗੱਲ ਤੋਂ ਉਹਨਾਂ ਨੇ ਗੋਲੀ ਚਲਾਈ ਤੇ ਉਹ ਸਾਰੀ ਚੀਜ਼ਾਂ ਹੁਣ ਅਰੈਸਟ ਹੋ ਗਏ ਨੇ ਹੁਣ ਪੁੱਛਗਿੱਚ ਕਰ ਲਾਂਗੇ ਬਿਲਕੁਲ ਜੀ ਵੈਪਨ ਇਹਨਾਂ ਦਾ ਜਿਹੜਾ ਫੜਿਆ ਗਿਆ ਉਹਨੂੰ ਵੀ ਪ੍ਰੋਪਰ ਚੈੱਕ ਕਰਾਂਗੇ ਕਿ ਉਹ ਇਲੀਗਲ ਵੈਪਨ ਹੈ ਕਿ ਲਾਇਸੈਂਸ ਵੈਪਨ ਹੈ ਉਹ ਸਾਰੀਆਂ ਚੀਜ਼ਾਂ ਥੋਰੋਲੀ ਚੈੱਕ ਕਰਾਂਗੇ ਆ ਉਹ ਦੱਸਦੇ ਨੇ ਜੀ ਉਹਨਾਂ ਨੇ 2.2 ਹੱਲੇ ਦੱਸਦੇ ਨੇ ਬਾਕੀ ਸਾਰਾ ਥੋਰੋਲੀ ਚੈੱਕ ਕਰ ਲਾਂਗੇ ਕਿ ਕਿੰਨੇ ਰਾਉਂਡ ਫਾਇਰ ਹੋਏ ਨੇ ਨਹੀਂ ਕੋਈ ਇੰਜਰਨੀ ਹੈ ਜੀ ਮੌਕੇ ਤੇ ਵੀਡੀਓ ਕਲਿਪਸ ਵੀ ਬਣੀਆਂ ਨੇ ਜਿਮੇ ਤੋਂ ਸੋਸ਼ਲ ਮੀਡੀਆ ਦੇਖਿਆ ਤੇ ਸੀਸੀਟੀਵੀ ਫੁਟੇਜ ਵੀ ਸਾਰੀਆਂ ਚੈੱਕ ਕਰਨ ਲੱਗੀ ਜੀ ਸਰ ਪਟਿਆਲਾ ਪੁਲਿਸ ਦਾ ਮੈਸੇਜ ਕੋਈ ਆਏ ਰਾਉਂਡ ਦੋ ਜਲਦੀ ਦੋਲੀ ਆ ਰਾਉਂਡ ਹੈ ਬਾ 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 Thank mm -hmm.